ਨਵੀਂ ਜਗ੍ਹਾ ਤੇ ਨਾ ਇੱਕ ਵਾਰੀ ਹੁੰਦਾ ਕਿ ਵੀ ਸ਼ਾਇਦ ਨਾ ਚੱਲੇ। ਹੁਣ ਇੱਧਰ ਮੈਂ ਫਸਟ ਟਾਈਮ ਆਇਆ ਕਾਰਡ ਨੂੰ ਲੈ ਕੇ, ਤੇ ਹੁਣ ਮਨ 'ਚ ਸੀਗਾ ਸ਼ਾਇਦ ਨਾ ਚੱਲੇ, ਲੇਕਿਨ ਚੱਲ ਗਿਆ। ਕਈ ਜਗ੍ਹਾ ਆਨਾਕਾਨੀ ਕਰਦੇ ਨੇ, ਕਰਦੇ ਨੇ, ਕੋਈ ਗੱਲ ਨਹੀਂ, ਫਿਰ ਥੋੜ੍ਹਾ ਬਹੁਤ ਗੱਲ ਕਰਨੀ ਪੈਂਦੀ, ਥੋੜ੍ਹਾ ਬਹੁਤਾ ਉਹ ਨਾ ਡਿਬੇਟ ਕਰਨੀ ਪੈਂਦੀ ਤੇ ਹੋ ਜਾਂਦਾ ਹੈ। ਕਿਉਂਕਿ ਜਿਹੜੀ ਚੀਜ਼ ਹੈ, ਅਗਰ ਇੱਕ ਇਹ ਤਾਂ ਹੈ ਨਹੀਂ ਕੋਈ ਮਤਲਬ ਮੈਂ ਐਵੇਂ ਬਣਾ ਕੇ ਚੱਲਦਾ ਪਿਆ, ਕਮੀ ਹੈ ਤਾਂ ਹੀ ਤਾਂ ਕਾਰਡ ਬਣਿਆ ਨਾ ਜੀ, ਡਿਸੇਬਿਲਿਟੀ ਹੈ ਤਾਂ ਹੀ ਕਾਰਡ ਬਣਿਆ। ਹੁਣ ਆਪਾਂ ਨਾਨ ਸਟਾਪ, ਰੋਕ ਟੋਕ, ਵਿਦਆਊਟ ਰੋਕ ਟੋਕ, ਸਿਰਫ ਇੱਕ ਆਪਣਾ ਲੰਚ ਕਰਨਾ ਹੈ। ਲੰਚ ਤੋਂ ਬਾਅਦ ਆਪਾਂ ਫਿਰ
ਡਿਨਰ ਕਰਨਾ।
ਬੋਲਾਂ, ਲੰਚ ਤੋਂ ਬਾਅਦ ਆਪਾਂ ਖਿੱਚ ਲੈਣੀ ਗੱਡੀ, ਫਿਰ ਸ਼ਾਮੀ ਫਿਰ ਰੁਕਾਂਗੇ, ਸ਼ਾਮੀ 6 ਵਜੇ ਮੋਮੋਜ਼ ਖਾਵਾਂਗੇ।
ਮੋਮੋਸ ਖਾ ਲੈਣੇ। ਨਹੀਂ
ਸੋ ਲੈ ਵੀ ਸੁੰਦਰ ਨਗਰ ਲਿਖਿਆ ਆ ਗਿਆ ਤੇਰਾ, ਸੁੰਦਰ ਸੁੰਦਰ ਨਗਰ, ਸੁੰਦਰ ਸੁੰਦਰ।
ਸੁੰਦਰ ਭਾਈ, ਬਹੁਤ ਭੁੱਖ ਲੱਗੀ ਹੈ ਜੀ।
ਉਹ ਬਾਈ ਖੜ ਜਾ ਯਾਰ, ਹੈਂ ਤੂੰ ਰੋਈ ਪੈ, ਹੁਣ ਨਹੀਂ ਖਵਾਉਂਦਾ ਪੁੱਤਰ, ਤੂੰ ਰੋ ਪੈ।
ਮੈਂ ਰੋ ਪੈਣਾ ਭਾਜੀ, ਰੋ ਪੈਣਾ ਮੈਂ ਹੁਣ, ਬਹੁਤ ਮੈਨੂੰ ਲਾ ਦੋ ਭਾਜੀ। ਮੈਂ ਕੀ ਪਤਾ ਆਲੂ ਨਾਲ ਰੋਟੀ ਲੈ ਆਉਂਦਾ, ਮੇਰੀ ਮੰਮੀ ਰੋਟੀ ਬਣਾ ਕੇ ਦਿੰਦੀ ਆਲੂ ਵਾਲਾ ਭਾਜੀ, ਮੈਨੂੰ ਬਹੁਤ ਯਾਦ ਮੇਰੀ ਮੰਮੀ ਦੀ ਯਾਰ।
ਆਲੂ ਵਾਲੀ ਰੋਟੀ ਖਾਊਗਾ ਮੰਮੀ।
ਮੰਮੀ
ਕੋਈ ਨਹੀਂ ਪੁੱਤਰ, ਕੋਈ ਨਹੀਂ, ਕੋਈ ਨਹੀਂ, ਖਾਣੇ ਤੈਨੂੰ, ਖਾਣੇ ਖਾਣੇ ਖਾਣੇ।
ਉਹ ਰੀਲ ਨਾ ਭਾਈ, ਉਹ ਨਹੀਂ ਹੁੰਦੀ ਮੰਮੀ ਮੈਂ ਇੱਧਰ ਆ ਗਿਆ, ਕਿਹੜੀ ਰੀਲ ਹੁੰਦੀ ਉਹ?
ਮੰਮੀ
ਮੈਂ ਮਨਾਲੀ ਆ ਗਿਆ।
ਮੈਂ ਮਨਾਲੀ ਆ ਗਿਆ।
ਨਹੀਂ ਬਣਾਈ ਭਾਜੀ।
ਸਾਰੇ ਡਰਾਉਣਾ ਕਰਕੇ ਪਿੱਛੇ ਖੜੇ ਹੁੰਦੇ ਨੇ।
ਮੰਮੀ ਚਲ ਬੋਲਦਾ ਕਿ ਪਹਿਲੇ ਉੱਚੀ ਬੋਲ, ਮੈਂ Manali ਆ ਗਿਆ।
Cruising down the highway, windows down low.
ਇਹ ਵੀ ਚੜ ਜਾਂਦੇ ਨੇ
Sunset paints the sky
ਚੜਾਈ।
ਗਾਇਜ਼ ਮੇਰੇ ਖਿਆਲ ਨਾਲ ਮੈਂ ਨਹੀਂ, ਲਾਸਟ ਈਅਰ ਮੈਂ ਆਇਆ ਸੀਗਾ, ਹਾਂ ਲਾਸਟ ਈਅਰ ਮੈਂ ਆਇਆ ਸੀਗਾ, ਲੇਕਿਨ ਉਹ ਨਾ ਕੁਝ ਖਾਸ ਮਜ਼ਾ ਤਾਂ ਨਹੀਂ ਆਇਆ, ਕਿਉਂਕਿ ਨਹੀਂ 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 ਉਸ ਨੂੰ ਆਪਾਂ ਘੁੰਮਣ ਜਾ ਨਹੀਂ ਪਾਏ ਕਿਤੇ, ਖਾਲੀ ਆਪਾਂ ਮਨੀਕਰਨ ਸਾਹਿਬ ਹੋ ਕੇ ਹੀ ਵਾਪਸ ਚਲੇ ਗਏ ਸੀ ਤੇ ਦਰਸ਼ਨ ਕਰਨ ਨੂੰ ਆਏ ਸੀ, ਮਨੀਕਰਨ ਸਾਹਿਬ ਦਰਸ਼ਨ ਕਰ ਲਏ।
ਮੈਂ ਨਹੀਂ ਸਿੱਖਣਾ ਨਾਲ ਭਾਈ।
ਤੇ ਇਸ ਵਾਰ ਆਪਾਂ ਦੇਖਦੇ ਹਾਂ ਤੁਸੀਂ ਕਦੀ ਗਏ ਮਨੀਕਰਨ ਸਾਹਿਬ?
In a fiery glow. Mountains rise up, touching clouds above.
ਜਾਣਾ ਹੈ ਤੁਸੀਂ? ਚਲੋ Manikaran ਸਾਹਿਬ ਮੱਥਾ ਟੇਕਿਆ
Valleys below, filled with whispers of love.
ਥੋੜੀ ਦੇਰ ਬੈਠਾਂਗੇ।
On this road, every scene's a delight.
time ਕਿਸ ਆਣਾ ਹੈ ਨਾ ਭਾਈ, ਸ਼ਨੀਵਾਰ ਵਾਪਸ ਆਣਾ ਹੈ।
ਸ਼ਨੀ ਵਾਪਸ ਆਉਣਾ ਨਾ, ਸ਼ਨੀਵਾਰ ਸਵੇਰੇ ਨਿਕਲਾਂਗੇ, 3-4 ਵਜੇ ਨਿਕਲਾਂਗੇ ਉੱਥੋਂ ਦੀ।
Sunrise to starlight, day and night.
ਸਵੇਰੇ 4 ਵਜੇ।
Nature's canvas unfolding so grand.
ਲੋ ਗਾਇਜ਼, ਇਹ ਨਵਾਂ ਰਸਤਾ ਜਿਹੜਾ ਨੀਚੇ ਜਾ ਰਿਹਾ left hand side ਨੂੰ, ਉਹ ਪੁਰਾਣਾ ਰਸਤਾ ਸੀਗਾ ਜੀ।
This journey
ਆਪਾਂ ਹੁਣ ਨਵੇਂ ਰਸਤੇ ਤੋਂ ਫਸਟ ਟਨਲ ਐਂਟਰ ਕਰਨ ਲੱਗੇ, tunnel number 1। Are you ready?
Yeah.
Are you ready?
Yes.
Oh my God. ਉਹ ਤੇਰੀ ਉਹ ਆ ਚੱਕਰ 'ਚ ਦੂਜੇ ਪਾਸੇ ਨਾ ਮਾਰ ਦਿਆ ਜਾ ਕੇ।
ਤੁਹਾਨੂੰ ਨਹੀਂ ਚਲਾਣੀ ਆਉਂਦੀ ਭਾਜੀ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਭਾਜੀ।
I am not a perfect driver. Oh my God, my God.
ਭਾਜੀ ਸਾਰੇ Truck truck ਹੀ ਹੈਗੇ ਇੱਥੇ। ਆਪਣੀ ਕੀਆ ਸੋਨੇਟ ਜਾ ਰਹੀ ਹੈ ਜੀ, ਆਟੋਮੈਟਿਕ ਗੱਡੀ 10 ਲੱਖ ਦੀ।
ਗਾਇਸ ਇੱਥੇ ਆਪਾਂ ਕਰ ਸਕਦੇ ਕਿਉਂਕਿ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਏ ਨੇ, ਤੋਂ ਆਪਾਂ ਨਹੀਂ ਤਾਂ ਚੱਕ ਦੇਣੇ ਸੀ ਫੱਟੇ, ਨੱਪ ਲੈਣੀ ਸੀ ਗਿੱਲੀ।
ਚੱਕ ਦੇ ਵੱਟੇ ਨੱਪ ਦੇ ਗਿੱਲੀ। ਸਵੇਰੇ ਜਲੰਧਰ, ਸ਼ਾਮੀ ਮਨਾਲੀ।
ਸਵੇਰੇ ਸ਼ਾਮੀ ਮਨਾਲੀ ਸਹੀ। ਅੱਛਾ ਅੱਛਾ, ਨਵੀਂ ਗੱਲ, ਚਲੋ ਜੀ ਨਵਾਂ ਇੱਕ ਬਣ ਗਿਆ।
ਹੋ ਗਿਆ ਤੇਰਾ?
ਭਾਈ ਮੈਨੂੰ ਭੁੱਖ ਲੱਗੀ ਹੈ ਜੀ, ਤੁਹਾਡੇ ਕੋਲ 15 ਮਿੰਟ ਦਾ ਸਮੇਂ ਨਹੀਂ ਤਾਂ ਮੈਨੂੰ ਲਾ ਕੇ ਤੁਸੀਂ ਅੱਗੇ ਨਿਕਲ ਜਿਓ, ਮੈਂ ਵਾਪਸ ਜਲੰਧਰ ਨਿਕਲ ਜਾਊਂਗਾ ਜੀ।
ਇਸ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ ਵੀਰੇ।
ਠੀਕ ਹੈ ਭਾਈ, ਠੀਕ ਹੈ।
ਧੱਕਾ ਵੀਰੇ, ਧੱਕਾ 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 ਕਰਦੇ ਵੀਰੇ, ਧੱਕਾ।
ਤੇ ਭਾਈ ਗਾਣੇ ਚਲਾ ਲਓ।
ਅਸੀਂ ਘੱਟ ਖੱਪੀਏ, ਗਾਣੇ ਚਲਾ ਲਓ। ਬਾਹਰ ਬਹੁਤ ਜ਼ਿਆਦਾ ਸਾਊਂਡ ਹੈ।
ਇਹ ਭਾਜੀ ਅੰਕਲ ਜੀ, ਅੰਕਲ ਵਾਪਸ ਆਏ, ਅੰਕਲ ਹੀ ਤੁਰਨੇ ਭਾਜੀ।
ਇੱਕ ਤਾਂ ਮੈਨੂੰ ਇਹ ਸਮਝ ਉਹ ਕਿੰਨੀ ਸਾਊਂਡ ਹੈ ਬਾਹਰ, ਬਹੁਤ ਜ਼ਿਆਦਾ। ਟਨਲ 'ਚ ਸਾਊਂਡ ਕਿਉਂ ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ।
ਭਾਈ ਕੈਮਰੇ ਲੱਗੇ, ਨਾਲੇ ਲਾਈਟਾਂ ਬਹੁਤ ਆ ਭਾਈ, ਨਾਲੇ ਰਸ਼ ਬਹੁਤ ਆ।
ਉਹ ਤਾਂ ਠੀਕ ਹੈ, ਟਨਲ ਦੇ ਸਾਊਂਡ ਕਾਹਦਾ ਯਾਰ?
ਪੁੱਛੋ ਭਾਈ ਟਨਲ ਵਾਲਿਆਂ ਨੂੰ ਪੁੱਛੋ ਯਾਰ ਜਿਹਨੇ ਬਣਾਈ ਹੈ ਫਿਰ।
ਇਹ ਹੁਣ ਪਤਾ ਨਹੀਂ ਕਿੱਥੇ, ਮੇਰੇ ਖਿਆਲ ਇਹ ਮੇਰੇ ਖਿਆਲ ਨਾਲ ਆਪਾਂ ਨਹੀਂ, ਮੈਂ ਤਾਂ ਇਹ ਟਨਲ 'ਚ ਪਹਿਲੀ ਵਾਰ ਆਇਆ, ਸੌਰੀ ਮੈਨੂੰ ਨਹੀਂ ਪਤਾ। ਚਲੋ ਉਹ ਭਰਾ ਮੇਰਿਆ ਪਿੱਛੇ ਹੋ ਜਾਸੀ, ਮੋਬਾਈਲ ਚਲਾਉਂਦਾ ਪਿਆ ਦੱਸੋ।
ਇਹ 1 ਕਿਲੋਮੀਟਰ ਲਈ ਟਨਲ ਹੈ ਜੀ।
ਆ ਖਤਮ ਹੋ ਗਿਆ ਯਾਰ। ਇੱਕ ਗੱਲ ਹੈ, ਟਨਲ ਬਣ ਗਈ, ਫਾਇਦਾ ਬਹੁਤ ਹੋਇਆ ਕਿਉਂਕਿ ਸੇਫਟੀ ਬਹੁਤ ਹੋ ਗਈ ਹੈ, ਠੀਕ ਹੈ, ਇਹ ਟਨਲ ਨਾਲ ਤੇ ਹੋਰ ਜਿਹੜੇ ਨਵੇਂ ਹਾਈਵੇ ਨਾਲ। ਲੇਕਿਨ ਜੋ ਪਹਾੜਾਂ ਵਾਲਾ ਮਜ਼ਾ ਯਾਰ ਉਹ ਖਤਮ ਹੋ ਰਿਹਾ ਹੈ।
ਬਹੁਤ ਆ। ਆਪਾਂ ਬਾਹਰ ਵਾਪਸ ਆ ਗਏ।
ਤੋ ਗਾਇਜ਼ ਆਪਾਂ ਆ ਗਏ ਹਾਂ ਪਹਾੜ ਮੇ। ਗਾਇਜ਼ ਆਪਾਂ ਫਿਰ ਆ ਗਏ ਹਾਂ ਪਹਾੜ ਮੇ। ਹੁਣ ਪਹਾੜਾਂ 'ਚ ਤੇ ਆ ਗਏ ਹਾਂ, ਲੇਕਿਨ ਆਪਣਾ ਕੀ ਕਹਿੰਦੇ ਨੇ ਉਹਨੂੰ, ਹਾਂ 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 ਹਾਂ, ਓ ਮਾਈ ਗॉड ਜੀ, ਟਨਲ ਨੰਬਰ 2। ਹੁਣ ਗਾਇਜ਼ ਟਨਲ ਹੀ ਟਨਲ ਨੇ, ਟਨਲ ਹੀ ਟਨਲ ਨੇ। 6 ਤੱਕ ਤਾਂ ਹੈਗੀਆਂ ਨੇ, ਮੈਨੂੰ ਪਤਾ ਹੈ। 6 ਟਨਲਸ ਤਾਂ ਹੈਗੀਆਂ ਨੇ, ਮੈਨੂੰ ਪਤਾ, ਕਨਫਰਮ ਹੈ। ਟਨਲ ਨੰਬਰ 2 2 2 2, ਪਰ ਇਹ ਛੋਟੀ ਜਿਹੀ ਹੈ, ਸਾਹਮਣੇ ਦੇਖਦਾ ਪਿਆ। चलने वाले जाए भाड़ में, हम चले पहाड़ में।
ਪਹਾੜ ਮੇ ਭੁੱਖ ਬਹੁਤ ਲੱਗੀ ਹੈ ਜੀ। ਮੈਂ ਨੂੰ ਡੋਸਾ ਵੇਖ ਲੈਂਦਾ, ਡੋਸਾ ਮਿਲੂਗਾ ਉੱਥੇ।
ਇਹਨੂੰ ਮੇਰੇ ਤੇ ਟਰਸਟ ਨਹੀਂ ਸੀਗਾ, ਕਹਿੰਦਾ ਵੀ ਰੋਟੀ ਨਹੀਂ ਖਵਾ ਰਹੇ।
ਹੈਂ?
ਮੈਂ ਕਿਹਾ ਇਹਨੂੰ ਮੇਰੇ ਤੇ ਟਰਸਟ ਨਹੀਂ ਸੀਗਾ, ਇਹਨੂੰ ਕਹਿੰਦਾ ਰੋਟੀ ਨਹੀਂ ਖਵਾ ਰਹੇ,
ਕਿਹਨੂੰ? ਨਹੀਂ ਨਹੀਂ, ਸੀਗਾ ਸੀਗਾ।
ਕਹਿੰਦਾ ਭੁੱਖੇ ਮਾਰੋਗੇ ਅੱਜ। ਉਹ ਮੈਂ ਕਿਹਾ ਤੈਨੂੰ ਭੁੱਖੇ ਨਹੀਂ ਮਾਰਦੇ, ਚਿੰਤਾ ਨਾ ਕਰ ਤੂੰ।
ਲਓ ਜੀ, ਆਪਾਂ ਹੁਣ ਕੀ ਮੰਗਾਉਣਾ ਵੇ?
ਯਾਰ ਉਹ ਮੈਨੂ
ਆ ਗਏ ਆ। ਬੜਾ ਔਖਾ ਹੋਇਆ ਪਿਆ ਸੀ ਯਾਰ ਬੰਦਾ, ਕੁਛ ਖਾਣ ਨੂੰ ਮੰਗਾ ਰਹੇ, ਖਾਣ ਨੂੰ ਮੰਗਾ ਰਹੇ, ਭੁੱਖ ਲੱਗੀ, ਭੁੱਖ ਲੱਗੀ, ਭੁੱਖ ਲੱਗੀ। ਮੇਰੀ ਸ਼ਕਲ ਦੇਖੋ, ਚਿਹਰਾ ਉਤਰ ਗਿਆ, ਮੁੱਛ ਖੜੀ ਨਹੀਂ ਹੋ ਰਹੀ। ਲੈ ਬਈ ਹੁਣ ਦੱਸ,
ਹੁਣ ਖੜੀ ਮੈਨੂ ਕਾਰਡ ਦਿਖਾਓ।
ਹੁਣ ਖੜੀ
Excuse me brother.
ਲਓ ਜੀ,
ਸੁਣਦਾ ਨਹੀਂ ਭਾਜੀ ਯਾਰ, ਸੁਣਨਾ ਸਾਨੂੰ ਕੁਛ।
ਉਹ ਪੰਜਾਬੀ ਬੰਦੇ ਨੂੰ ਤੂੰ ਕਹਿੰਦਾ ਐਕਸਕਿਊਜ਼ ਮੀ ਤੇ ਕਿੱਥੋਂ ਪਤਾ ਲੱਗੂ ਉਹਨੂੰ? ਉਹ ਦੇਸੀ ਬੰਦਾ ਵਿਚਾਰਾ ਸਾਡਾ।
ਆਪਾਂ ਵੀ ਥੋੜੀ ਇੰਗਲਿਸ਼ ਝਾੜ ਲਈਏ ਭਾਈ, ਹਿਮਾਚਲ ਆ ਗਏ।
ਹਾਂਜੀ, ਆਰਡਰ ਕਰਤਾ ਹੈ ਜੀ। ਭੁੱਖ ਬਹੁਤ ਜ਼ੋਰ ਲੱਗੀ ਸੀ ਯਾਰ। ਇਹ ਟੱਪੀ ਜਾਂਦਾ ਸੀ, ਮੈਂ ਟੱਪਦਾ ਨਹੀਂ ਵੈਸੇ, ਬਸ ਫਰਕ ਇਸ ਤਰ੍ਹਾਂ ਪੈਣਾ ਹੀ ਹੈ। ਚਲੋ ਹੁਣ ਆ ਰਿਹਾ। ਕੀ ਕੀ ਆਰਡਰ ਕੀਤਾ?
ਮਨਚੂਰੀਅਨ ਗ੍ਰੇਵੀ
ਇੱਕ ਮਨਚੂਰੀਅਨ ਗ੍ਰੇਵੀ ਕੀਤਾ ਹੈ, ਬਟਰ ਮਸਾਲਾ ਹੈ, ਪਨੀਰ ਬਟਰ ਮਸਾਲਾ, ਪਨੀਰ ਬਟਰ ਮਸਾਲਾ ਤੇ ਲੱਛਾ ਪਰਾਠਾ,
ਤੇ ਬ੍ਰੈਡਸ ਕੀਤਾ ਭਾਜੀ ਆਪਾਂ ਲੱਛਾ ਪਰੌਂਠਾ ਤੇ ਭਾਜੀ ਆਪਣਾ ਡੱਬਲ ਰੋਟੀ।
ਬਟਰ। ਹੁਣ ਤਾਂ ਆ ਗਏ, ਹੁਣ ਤਾਂ ਭੁੱਖ ਲੱਗੀ ਹੈ। ਹਾਂ, ਹੁਣ ਤਾਂ ਆ ਗਏ।
ਭਾਜੀ ਰੋਟੀ ਆ ਕੇ ਪਤਾ ਲੱਗੂਗਾ ਨਾ, ਬਹੁਤ ਭੁੱਖ ਲੱਗੀ you know.
ਚਿਹਰਾ ਦੇਖ ਕੀ ਬਣਿਆ ਤੇਰਾ।
ਉਤਰ ਗਿਆ ਨਾ।
ਇਹ ਬਿਜ਼ਨਸਮੈਨ ਹੈ ਤੇ ਜੇ ਇਹਨੂੰ ਕਿਤੇ ਟੂਰ ਤੇ ਨਿਕਲਣਾ ਪੈ ਜਾਏ ਫਿਰ ਤਾਂ ਕੰਮ ਹੋ ਗਿਆ ਇਹਦਾ।
ਠੀਕ ਹੈ।
ਲਓ ਜੀ, ਆ ਗਿਆ ਖਾਣਾ ਤੇ ਹੁਣ ਲਓ ਜੀ ਆ ਗਿਆ ਆਪਣਾ ਖਾਣਾ। ਹੁਣ ਹਮ ਟੂਟ ਪੜेंगे। ਹਾਂ ਵੀ, ਬਹੁਤ ਦੇਰ ਦੀ ਭੁੱਖ ਲੱਗੀ ਹੁਣ ਖਾਣਾ ਖਾ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਦੇਖ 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 ਭੁੱਖ ਕੇ ਦੇਖ ਦੇਖ ਕਿਵੇਂ ਭੁੱਖ ਤੋਂ ਭੁੱਖ ਲੱਗੀ ਵਿੱਚ ਵੜਿਆ ਦੇਖ।
ਇੱਕ ਨਾ ਕੋਲੀ ਹੋਰ ਮੰਗਾ ਲਓ।
ਓ ਮਾਈ ਗॉड। ਹੂੰ ਹੂੰ ਓਹ ਉਹ ਆਨੰਦ ਆ ਗਿਆ ਗਾਇਸ, ਆਨੰਦ ਆ ਗਿਆ। ਖਾਣਾ ਉਹੀ ਹੁੰਦਾ ਜਿਹੜਾ ਫਸਟ ਬਾਈਟ ਆਪਾਂ ਲੈਂਦੇ ਹਾਂ ਨਾ, ਉਹ 'ਚ ਪਤਾ ਲੱਗ ਜਾਂਦਾ ਖਾਣਾ ਕਿਹੋ ਜਿਹਾ। ਵਾਹ ਵਾਹ ਵਾਹ, ਕੀ ਬਾਤ ਹੈ। ਆ ਪਾ ਯਾਰ।
ਰੋਟੀ ਵੀ ਖਾ, ਰੋਟੀ ਵੀ ਖਾ ਹੋਰ।
ਦੇਖਦੇ ਹਾਂ।
रोटी और butter ये करना है लच्छा पराठा।
Thank ਬਸ ਵੀ ਇੱਕ ਮਿੰਟ ਰੁਕੋ ਭਾਜੀ।
ਠੀਕ ਹੈ।
ਹੁਣ ਆਪਾਂ ਮਨਚੂਰੀਅਨ ਟਰਾਈ ਕਰਦੇ ਹਾਂ। ਉਹ ਬਟਰ ਮਸਾਲਾ ਟਰਾਈ ਕਰ ਲਿਆ, ਪਨੀਰ ਬਟਰ ਮਸਾਲਾ, ਮਨਚੂਰੀਅਨ।
ਮਜ਼ਾ ਆ ਗਿਆ ਸੀਰੀਅਸਲੀ ਗਾਇਸ, ਰੋਟੀ ਬਹੁਤ ਵਧੀਆ ਬਣੀ, ਕੋਈ ਝੋਲ ਮੋਲ ਨਹੀਂ, ਕੁਛ ਨਹੀਂ, ਬਾਕੀ ਆਨੰਦ ਹੈ। ਸੋ ਗਾਇਸ, ਰੋਟੀ ਪਾਣੀ ਖਾ ਲਈ, ਤਸੱਲੀ ਕਰਾ ਲਈ ਤੇ
ਨਹੀਂ।
ਕਾਫੀ ਵੀ ਚਾਹ ਪੀਤੀ ਸੀ, ਚਾਹ ਕੱਪ ਕੱਪ,
ਚਾਹ ਚਾਹ ਜੀ, ਕਾਲੀ ਚਾਹ ਸੀ, ਮੈਂ ਮਜ਼ਾ ਨਹੀਂ ਆਇਆ ਬਾਈ ਮੈਨੂੰ ਤਾਂ।
ਹਾਂ ਚਾਹ ਦਾ ਨਾ ਚਲੋ ਠੀਕ ਹੈ ਯਾਰ।
ਪਨੀਰ ਸਵਾਦ ਸੀ ਤੇ ਮਨਚੂਰੀਅਨ।
ਹਾਂ, ਬਹੁਤ ਸਵਾਦ ਰੋਟੀ ਸੀ, ਨਜ਼ਾਰਾ ਆ ਗਿਆ ਰੋਟੀ, ਰੋਟੀ ਦਾ ਨਜ਼ਾਰਾ ਆ ਗਿਆ।
ਓਏ ਓਏ ਓਏ, ਮੂੰਹ ਚੜ ਗਿਆ ਹੁਣ ਭਾਈ ਯਾਰ। ਹੁਣ ਮੁੱਛਾਂ ਦਾ ਹੈ।
ਲੇਕਿਨ ਚਾਹ ਦਾ ਥੋੜਾ ਜਿਹਾ ਠੀਕ ਹੈ, ਮੈਨੂੰ ਕੁਝ ਠੀਕ ਲੱਗੀ ਲੇਕਿਨ ਉਹਨੂੰ ਬਿਲਕੁਲ ਠੀਕ ਨਹੀਂ ਲੱਗੀ।
ਚਾਹ ਨਾ ਬਾਈ, ਪੇਟ ਮੂੰਹ ਨਹੀਂ ਖਰਾਬ।
ਚਲੋ ਕੋਈ ਗੱਲ ਨਹੀਂ, ਆਪਣਾ ਆਪਣਾ ਟੇਸਟ ਹੈ, ਠੀਕ ਹੈ।
ਮੈਂ ਤਾਂ ਛੱਡਦੀ ਬਾਈ ਚਾਹ, ਬੜੀ ਬੜੀ ਮਹਿੰਗੀ ਚਾਹ ਡਰਾਈਵਰ ਭਾਈ।
ਇਹ ਚਾਹ ਸੀਗੀ ਡਰਾਈਵਰਾਂ ਵਾਲੀ, ਸਹੀ ਦੱਸਾਂ ਤੇ ਚਾਹ ਡਰਾਈਵਰਾਂ ਵਾਲੀ।
ਮੈਂ ਵੀ ਆਇਆ, ਸਾਈਡ ਤੇ ਆ ਜਾਓ।
ਤੂੰ ਰਹਿਣ ਦੇ ਵੀਰੇ।
ਚਲੋ ਬਾਈ ਚੱਲੀਏ ਯਾਰ, ਹੁਣ ਸਿਸੂ ਜਾ ਕੇ ਰੁਕਣਾ ਆਪਾਂ ਥੱਲੇ।
ਚਲੋ ਚੱਲਦੇ ਹਾਂ ਹੁਣ ਗਾਇਜ਼, ਨਾਨ ਸਟਾਪ ਜਾਣਾ ਆਪਾਂ, ਬ੍ਰੇਕ ਨਹੀਂ ਮਾਰਨੀ, ਘੱਟੋ ਘੱਟ 100 ਕਿਲੋਮੀਟਰ ਤੋਂ ਬਾਅਦ ਬ੍ਰੇਕ ਮਾਰਾਂਗੇ।
ਨਹੀਂ ਬਾਈ, 200।
ਇੰਨਾ ਤਾਂ ਰਾਹ ਵੀ ਹੈ ਨੀਗਾ। ਚਲੋ ਚੱਲਦੇ ਹਾਂ।
ਚਲੋ ਜੀ।